ਵੀਹ ਕਿਲੋ ਜਿਹੜੀ ਇੱਕੀ ਪਰਸੈਂਟ ਆਪਾਂ ਜਿੰਕ ਦੇਣੀ ਹੈ, ਤੇਤੀ ਨਹੀਂ ਪਾਉਣੀ ਆਪਾਂ, ਵੀਹ ਪਰਸੈਂਟ ਇੱਕੀ ਕਿਲੋ ਜਿੰਕ ਪਾਉਣੀ ਹੈ। ਤੇ ਜਦੋਂ ਇਹ ਨਸਾਰੇ ਤੇ ਆ ਜਾਂਦਾ, ਜਦੋਂ ਪਤਾ ਲੱਗ ਜਾਏ ਪਾਈਪ ਬਣਨ ਲੱਗ ਗਈ, ਜਿਹੜੇ ਜ਼ਿਮੀਂਦਾਰਾਂ ਡੀਏਪੀ ਨਹੀਂ ਪਾਉਂਦੇ ਪਹਿਲਾਂ, ਉਦੋਂ ਉਹਨਾਂ ਨੇ ਕੀ ਕਰਨਾ, ਵੀਹ ਕਿਲੋ ਡੀਏਪੀ ਤੇ ਵੀਹ ਪੱਚੀ ਕਿਲੋ ਪੋਟਾਸ਼ ਪਾਈਪ ਦੇ ਟਾਈਮ ਤੇ ਉਹਦਾ ਛਿੱਟਾ ਦੇਣਾ।
ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਜਿੱਥੇ ਝੋਨੇ ਦੇ ਸੀਜ਼ਨ ਦੇ ਦੌਰਾਨ ਵੱਖ-ਵੱਖ ਤਰ੍ਹਾਂ ਦੇ ਬੀਜ ਬਾਜ਼ਾਰ ਦੇ ਵਿੱਚ ਉਪਲਬਧ ਹੁੰਦੇ ਨੇ, ਕਿਸਾਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਅਜਿਹਾ ਬੀਜ ਮਿਲੇ ਜਿਹਦਾ ਝਾੜ ਵੀ ਵਧੇਰੇ ਹੋਵੇ, ਪਰਾਲੀ ਨਾ ਮਾਤਰ ਹੋਵੇ, ਘੱਟ ਪਰਾਲੀ ਹੋਵੇ, ਇਸ ਤੋਂ ਇਲਾਵਾ ਉਸ ਨੂੰ ਬਿਮਾਰੀਆਂ ਵੀ ਨਾ ਪੈਣ ਤੇ ਕਿਸਾਨ ਦੇ ਖਰਚੇ ਘਟਣ। ਆਪਾਂ ਇਸੇ ਵਿਸ਼ੇ ਦੇ ਆਧਾਰ ਤੇ ਗੱਲਬਾਤ ਕਰਾਂਗੇ। ਆਪਣੇ ਨਾਲ ਨੇ ਪੰਜਾਬ ਬੀਜ ਭੰਡਾਰ ਤੋਂ ਰਾਜਾ ਬਾਈ ਹੋਣੀ ਤੇ ਕਿਸਾਨ ਖੜੇ ਨੇ ਕੁਛ ਤੇ ਕੁਛ ਕੰਪਨੀ ਦੇ ਅਧਿਕਾਰੀ ਹੋਰ ਨੇ ਇਹਨਾਂ ਦੇ ਨਾਲ। ਰਾਜਾ ਜੀ, ਗੱਲ ਕੀਤੀ ਜਾਵੇ ਇਹ ਸੀ ਆਰ ਤਿੰਨ ਸੌ ਇੱਕੀ ਨਵੀਂ ਵੈਰਾਈਟੀ ਦੀ, ਤਾਂ ਇਸ ਦੇ ਵਿੱਚ ਕੀ ਖਾਸ ਹੈ ਕਿ ਕਿਸਾਨ ਇਸ ਨੂੰ ਆਪਣੇ ਖੇਤ ਦੇ ਵਿੱਚ ਅਪਣਾਉਣ?
ਇਹਦੇ 'ਚ ਜਿਹੜੀ ਖਾਸੀਅਤ ਤਾਂ ਇਹ ਹੈ ਜੀ, ਇੱਕ ਸੌ ਪੈਂਤੀ ਦਿਨ ਦੀ ਵੈਰਾਈਟੀ ਹੈ ਸਾਰੀ, ਠੀਕ ਹੈ। ਨੰਬਰ ਦੋ ਤੇ ਜਿਹੜਾ ਇਹਦੀ ਜਿਹੜੀ ਮੇਨ ਜ਼ਿਮੀਂਦਾਰਾਂ ਨੂੰ ਸਮੱਸਿਆ ਆਉਂਦੀ ਆਉਂਦੀ ਹੈ ਪਰਾਲੀ ਦੀ, ਤੇ ਇਹਦੀ ਪਰਾਲੀ ਬਿਲਕੁਲ ਵੀ ਨਹੀਂ, ਬਿਲ ਸਿਰਫ ਇਹਦਾ ਜਿਹੜਾ ਨੱਬੇ ਪਚਾਨਵੇਂ ਸੈਂਟੀਮੀਟਰ ਦਾ ਇਹਦਾ ਕੱਦ ਹੈ ਜਿਹੜਾ, ਠੀਕ ਹੈ।
ਜੀ
ਨੰਬਰ ਦੋ ਤੇ ਜਿਹੜਾ ਇਹ ਚੰਗੇ ਵਾਹ ਤੇ ਚੰਗੇ ਪਾਣੀ ਦੀ ਵੈਰਾਈਟੀ ਹੈ, ਜਿਹੜਾ ਪਾਣੀ ਤੁਸੀਂ ਦੋ ਨੰਬਰ ਤੱਕ ਇਹਨੂੰ ਲਾਸਟ ਵਰਤ ਸਕਦੇ ਹੋ।
ਠੀਕ ਹੈ
ਤੇ ਜਿੰਨਾ ਇਹ ਮਾਝਾ ਦੁਆਬਾ ਹੈ, ਮਾਝੇ ਦੁਆਬੇ ਵਾਸਤੇ ਤਾਂ ਇਹ ਜਿਹੜੀ ਵੈਰਾਈਟੀ ਹੈ ਵਰਦਾਨ ਹੈ ਤੇ ਬੈਸਟ ਝਾੜ ਹੈ ਜੀ ਇਹਦਾ।
ਜੀ।
ਤੇ ਜਿਹੜੀਆਂ ਇਹਨੂੰ ਮੇਨ ਫੰਗਸ ਦੀਆਂ ਜਿਹੜੀਆਂ ਦਸ ਬਿਮਾਰੀਆਂ, ਉਹਦਾ ਟਾਕਰਾ ਬਖੂਬੀ ਟਾਕਰਾ ਕਰਦੀ ਹੈ ਜੀ, ਬਹੁਤ ਘੱਟ ਬਿਮਾਰੀ ਆਉਂਦੀ ਹੈ, ਕੋਈ ਜ਼ਿਆਦਾ ਨਹੀਂ ਇਹਦੇ ਤੇ ਵੱਧ ਤੋਂ ਇੱਕ ਜਾਂ ਦੋ ਸਪਰੇਆਂ ਹੀ ਇਹਦੇ ਤੇ ਜਿਹੜੀ ਜ਼ਰੂਰਤ ਪੈਂਦੀ ਹੈ। ਤੇ ਜਦੋਂ ਇਹਨੂੰ ਆਪਾਂ ਟਰਾਂਸਪਲਾਂਟਿੰਗ ਕਰਦੇ ਹਾਂ, ਕਈ ਝੋਨੇ ਦੇਖਦੇ ਹਾਂ ਆਪਾਂ, ਉਹਦਾ ਜਿਹੜਾ ਡੱਕਾ ਹੈ ਮੱਚ ਜਾਂਦਾ, ਫਿਰ ਦੂਜੇ ਫਾਰਮਰ ਨੂੰ ਲਾਉਣਾ ਪੈਂਦਾ। ਇਹਦੇ ਵਿੱਚ ਇਹਨਾਂ ਨੂੰ ਇੱਕ ਪਰਸੈਂਟ ਵੀ ਇਸ ਚੀਜ਼ ਦੀ ਕੋਈ ਦਿੱਕਤ ਨਹੀਂ ਆਉਣੀ।
ਜੀ। ਤੇ ਰਾਜਾ ਜੀ, ਜਦੋਂ ਨਰਸਰੀ ਦੀ ਬਿਜਾਈ ਕਰਨੀ ਹੈ ਤੇ ਇੱਕ ਏਕੜ ਦੇ ਵਿੱਚ ਬੀਜ ਇਹਦਾ ਕਿੰਨਾ ਕੁ ਚਾਹੀਦਾ ਹੁੰਦਾ ਹੈ ਤੇ ਬ- ਦਵਾਈ ਕਿਹੜੀ ਉਸ ਟਾਈਮ ਕੀ ਇਹਦਾ ਕਰਨਾ ਹੁੰਦਾ ਇਲਾਜ ਜਿਹੜਾ?
ਇਹ ਨਾ ਹੀ ਜਿਹੜਾ ਜਿਹੜਾ ਇਹਦੀ ਬੀਜ ਦੀ ਜਿਹੜੀ ਰਿਕਮੈਂਡੇਸ਼ਨ ਹੈ ਪਰ ਏਕੜ ਦੀ ਪੰਜ ਕਿਲੋ ਦੀ ਹੈ।
ਠੀਕ ਹੈ।
ਬਾਕੀ ਏਰੀਏ ਮੁਤਾਬਕ ਜ਼ਿਮੀਂਦਾਰ ਕੋਈ ਤਿੰਨ ਕਿਲੋ ਨਾਲ ਵੀ ਲਾ ਲੈਂਦਾ, ਕੋਈ ਚਾਰ ਕਿਲੋ ਨਾਲ ਵੀ ਲਾ ਲੈਂਦਾ, ਪਰ ਕੰਪਨੀ ਸਾਡੀ ਕੰਪਨੀ ਵੱਲੋਂ ਉਹਦੀ ਰਿਕਮੈਂਡੇਸ਼ਨ ਪੰਜ ਕਿਲੋ ਬੀਜ ਦੀ ਹੈ।
ਠੀਕ ਹੈ ਜੀ।
ਤੇ ਜਿਹੜੀ ਨਰਸਰੀ, ਜਦੋਂ ਤੁਸੀਂ ਇਹਦੀ ਨਰਸਰੀ ਲਾਤੀ, ਨਰਸਰੀ ਲਾਉਣ ਦਾ ਜਿਹੜਾ ਟਾਈਮ ਹੈ ਵੀਹ ਮਈ ਤੋਂ ਬਾਅਦ, ਵੀਹ ਮਈ ਤੋਂ ਬਾਅਦ ਤੁਸੀਂ ਦਸ ਜੂਨ ਤੱਕ ਜਿਹੜੀ ਇਹਦੀ ਨਰਸਰੀ ਤੁਸੀਂ ਲਾ ਸਕਦੇ ਹੋ।
ਜੀ
ਪਰ ਨਰਸਰੀ ਲਾਉਣ ਤੋਂ ਪੰਦਰਾਂ ਦਿਨ ਬਾਅਦ ਤੁਸੀਂ ਜਿਹੜਾ ਵੀ ਅਸੀਂ ਤੁਹਾਨੂੰ ਕੰਟੈਕਟ ਨੰਬਰ ਦੇਵਾਂਗੇ, ਮੇਰਾ ਕੰਟੈਕਟ ਨੰਬਰ ਆਊਗਾ ਤੇ ਉਹਦੇ 'ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰਨਾ ਹੈ, ਤਾਂ ਜੋ ਕਿ ਜੋ ਪਿਛਲੇ ਸਾਲ ਇੱਕ ਭਿਆਨਕ ਬਿਮਾਰੀ ਆਈ ਸੀ ਫਾਈਟੋਪਲਾਜ਼ਮਾ, ਜਿਹੜੇ ਬੂਝੇ ਮਧਰੇ ਰਹਿੰਦੇ ਸੀ, ਤੇ ਉਹ ਜਿਹੜੇ ਬੂਝੇ ਮਧਰਿਆਂ ਤੋਂ ਆਪਾਂ ਜਿਹੜਾ ਉਹਦਾ ਬਚਾਅ ਕਰ ਸਕੀਏ।
ਜੀ ਜੀ ਜੀ।
ਤੇ ਕੋਈ ਵੀ ਜ਼ਿਮੀਂਦਾਰ ਜਿਹੜਾ ਕੋਈ ਵੀ ਵੈਰਾਈਟੀ ਲਾਉਂਦਾ, ਚਾਹੇ ਉਹ ਪੂਸਾ ਚੁਤਾਲੀ ਹੈ, ਪੀਲਾ ਪੂਸਾ ਜਾਂ ਕੋਈ ਬਾਸਮਤੀ ਲਾਉਂਦਾ ਹੈ, ਪਰ ਇੰਨੀ ਬੇਨਤੀ ਹੈ ਵੀ ਉਹਨੂੰ ਜ਼ਿਆਦਾ ਪਹਿਲਾਂ ਤੁਸੀਂ ਐਡਵਾਂਸ ਦੇ ਵਿੱਚ ਨਾ ਲਾਓ। ਜਿੰਨਾ ਤੁਸੀਂ ਉਹਨੂੰ ਐਡਵਾਂਸ ਦੇ ਵਿੱਚ ਲਾਓਗੇ, ਓਨਾ ਹੀ ਤੁਹਾਡੇ ਖੇਤ ਦੇ ਵਿੱਚ ਫਾਈਟੋਪਲਾਜ਼ਮਾ ਦੀ ਬਿਮਾਰੀ ਨੇ ਆਉਣਾ ਹੀ ਆਉਣਾ।
ਬੂਟੇ ਮਦਰ
ਜੇ ਤੁਹਾਡੇ ਵੀਹ ਪੱਚੀ ਪਰਸੈਂਟ ਵੀ ਫਾਈਟੋਪਲਾਜ਼ਮਾ ਆ ਗਿਆ ਤੇ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈ, ਜਿੱਥੇ ਉਹਨੇ ਮੰਨ ਲਓ ਬੱਤੀ ਕੁਆਂਟਲ ਹੋਣਾ ਹੈ, ਤਾਂ ਉਹ ਤੁਹਾਡਾ ਜਿਹੜਾ ਵੀਹ ਬਾਈ ਕੁਆਂਟਲ ਦੇ ਲਗਭਗ ਰਹਿ ਜਾਣਾ ਤੇ ਤੁਹਾਡਾ ਖਰਚਾ ਜਿਹੜਾ ਚਾਰ ਗੁਣਾ ਵੱਧ ਜਾਣਾ ਹੈ।
ਤੇ ਇਸ ਚੀਜ਼ ਤੋਂ ਬਚਿਆ ਜਾਵੇ। ਤੇ ਜਦੋਂ ਨਰਸਰੀ ਤੁਹਾਡੀ ਪੰਦਰਾਂ ਦਿਨ ਦੀ ਹੋ ਜਾਏ, ਉਦੋਂ ਮੇਰੇ ਨਾਲ ਕੰਟੈਕਟ ਕਰਨਾ ਤੇ ਮੈਂ ਉਦੋਂ ਤੁਹਾਨੂੰ ਇੱਕ ਜਾਂ ਦੋ ਸਪਰੇਆਂ ਉਹ ਦੱਸੂਗਾ, ਤਾਂ ਜੋ ਕਿ ਜਿਹੜੀ ਫਾਈਟੋਪਲਾਜ਼ਮਾ ਦੀ ਬਿਮਾਰੀ ਹੈ, ਮਧਰੇ ਬੂਝੇ ਦੀ ਬਿਮਾਰੀ, ਉਹ ਤੋਂ ਆਪਾਂ ਬਚਾਅ ਕਰ ਸਕੀਏ।
ਤੇ ਇਸ ਤੋਂ ਇਲਾਵਾ ਰਾਜਾ ਜੀ, ਇਹ 'ਚ ਖਾਦ ਵਗੈਰਾ ਕਿੰਨੀ ਕੁ ਪੈ ਜਾਂਦੀ ਹੈ ਤੇ ਪੱਕਣ ਨੂੰ ਇਹ ਕੰਪਲੀਟ ਕਿੰਨਾ ਕੁ ਸਮਾਂ ਲੈ ਜਾਂਦੀ ਹੈ?
ਇਹ ਜਿਹੜਾ ਸੀਡ ਟੂ ਸੀਡ ਇੱਕ ਸੌ ਪੈਂਤੀ ਦਿਨ ਹੈ ਜੀ। ਜੇ ਕੋਈ ਏਰੀਆ ਮੁਤਾਬਕ ਹੈ, ਜਿਵੇਂ ਤੁਸੀਂ ਆਪਣਾ ਕੋਈ ਆ ਮਾਝੇ ਵਾਲਾ ਏਰੀਆ ਲਾ ਲਓ, ਇੱਥੇ ਇੱਕ ਸੌ ਪੈਂਤੀ ਤੇ ਚਾਲੀ ਵੀ ਹੋ ਜਾਣਗੇ। ਜੇ ਕੋਈ ਮਾਨਸਾ ਵਾਲਾ ਏਰੀਆ ਲਾ ਲਓ, ਉੱਥੇ ਇੱਕ ਸੌ ਪੈਂਤੀ ਜਗ੍ਹਾ ਇੱਕ ਸੌ ਤੀਹ ਵੀ ਹੋ ਜਾਣਗੇ। ਠੀਕ ਹੈ। ਜਿਹੜੀ ਇਹਨੂੰ ਖਾਦ ਪ੍ਰੋਪਰ ਜਿਹੜੀ ਦੇਣੀ ਹੈ, ਜੇ ਤੁਸੀਂ ਡੀ ਏ ਪੀ ਪਾਉਂਦੇ ਹੋ ਤਾਂ ਪਾ ਸਕਦੇ ਹੋ ਇਹਨੂੰ, ਪੱਚੀ ਤੀਹ ਕਿਲੋ ਡੀ ਏ ਪੀ ਪਾ ਸਕਦੇ ਹੋ। ਜਿਹੜੇ ਤਿੰਨ ਬੈਗ ਇਹਨੂੰ ਯੂਰੀਆ ਦੇਣੇ ਆ, ਵੀਹ ਕਿਲੋ ਜਿਹੜੀ ਇੱਕੀ ਪਰਸੈਂਟ ਆਪਾਂ ਜਿੰਕ ਦੇਣੀ ਹੈ, ਤੇਤੀ ਨਹੀਂ ਪਾਉਣੀ ਆਪਾਂ, ਵੀਹ ਪਰਸੈਂਟ ਇੱਕੀ ਕਿਲੋ ਜਿੰਕ ਪਾਉਣੀ ਹੈ। ਤੇ ਜਦੋਂ ਇਹ ਨਸਾਰੇ ਤੇ ਆ ਜਾਂਦਾ, ਜਦੋਂ ਪਤਾ ਲੱਗ ਜਾਏ ਪਾਈਪ ਬਣਨ ਲੱਗ ਗਈ, ਜਿਹੜੇ ਜ਼ਿਮੀਂਦਾਰਾਂ ਡੀ ਏ ਪੀ ਨਹੀਂ ਪਾਉਂਦੇ ਪਹਿਲਾਂ, ਉਦੋਂ ਉਹਨਾਂ ਨੇ ਕੀ ਕਰਨਾ, ਵੀਹ ਕਿਲੋ ਡੀ ਏ ਪੀ ਤੇ ਵੀਹ ਪੱਚੀ ਕਿਲੋ ਪੋਟਾਸ਼ ਪਾਈਪ ਦੇ ਟਾਈਮ ਤੇ ਉਹਦਾ ਛਿੱਟਾ ਦੇਣਾ ਖੜੇ ਪਾਣੀ 'ਚ। ਹਾਂ, ਜਿਹਦੇ ਨਾਲ ਤੁਹਾਡਾ ਕੀ ਹੈ, ਜਿਹੜੀ ਦਾਣੇ ਦੀ ਕੁਆਲਿਟੀ ਵਧੀਆ ਬਣੂਗੀ, ਦਾਣਾ ਦਾ ਦਾਣੇ ਦਾ ਜਿਹੜਾ weight ਬਹੁਤ ਵਧੀਆ ਬਣਨਾ, ਤੇ ਜਿਹੜੀ ਫੋਕ ਦੀ ਸਮੱਸਿਆ ਉਹ ਤਾਂ ਬਿਲਕੁਲ ਤੁਹਾਨੂੰ ਆਉਣੀ ਨਹੀਂ।
ਅੱਛਾ, ਇਹ ਮੈਂ ਵੈਸੇ ਤੁਹਾਡੇ ਤੋਂ ਪਹਿਲੀ ਵਾਰੀ ਸੁਣ ਰਿਹਾ ਵੀ ਵੀਹ ਕਿਲੋ ਡੀ ਏ ਪੀ ਤੇ ਵੀਹ ਕਿਲੋ ਪੋਟਾਸ਼ ਜਦੋਂ ਗੋਭ ਭਰ ਜੇ, ਨਾਲੀ ਬਣ ਜੇ,
ਹਾਂ, ਨਾਲੀ ਬਣ ਜਾ, ਹਾਂ, ਉਸ ਉਸ ਟਾਈਮ ਤੇ ਪਾਉਣੀ ਹੈ।
ਤੇ ਉਹ ਝਾੜ ਮਤਲਬ ਦਾਣੇ ਵੀ ਚਮਕਦਾਰ ਤੇ ਗੁੰਦਵੇਂ ਸੋਹਣੇ, ਫੋਕ ਘੱਟ ਬਣੇਗੀ
ਉਹਦਾ ਵੀ ਜੀ ਜਿਹੜੇ ਬੰਦੇ ਨੇ ਪਾਈ, ਫਾਰਮਰ ਨੇ ਵਰਤਿਆ, ਉਹ ਫਾਰਮਰ ਆਪਾਂ ਨੂੰ ਯਾਦ ਰੱਖੂਗਾ, ਯਾਰ ਵਾਕਈ ਕਿਸੇ ਚੀਜ਼ ਮਤਲਬ ਡਾਕਟਰ ਨੇ ਮਤਲਬ ਇਹਦਾ ਜਿਹੜਾ ਸਾਨੂੰ ਨੁਕਸਾ ਦਿੱਤਾ ਸੀ। ਪਰ ਮੈਂ ਫੇਰ ਵਾਰੀ-ਵਾਰੀ ਅਪੀਲ ਕਰਨਾ ਚਾਹੁੰਦਾ ਕਿਸਾਨ ਵੀਰਾਂ ਨੂੰ, ਇਕੱਲਾ ਤੁਸੀਂ ਐਂ ਨਹੀਂ ਸਮਝਣਾ ਵੀ ਅਸੀਂ ਪੰਜਾਬ ਸੀਡ ਤੋਂ ਬੀਜ ਲਿਆਂਦਾ ਤੇ ਅਸੀਂ ਬੀਜਤਾ, ਇਸ ਤਰ੍ਹਾਂ ਇਹਨੇ ਝਾੜ ਨਹੀਂ ਦੇਣਾਗਾ। ਸਾਡੇ ਨਾਲ ਹਫ਼ਤੇ ਹਫ਼ਤੇ ਦਸ ਦਿਨਾਂ ਬਾਅਦ ਸਾਡੇ ਨਾਲ ਫੋਨ 'ਤੇ ਗੱਲਬਾਤ ਕਰਦੇ ਰਹਿਣੀ ਹੈ। ਜੇ ਤੁਹਾਨੂੰ ਖੇਤ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਮੈਨੂੰ ਬੁਲਾਓ, ਮੈਂ ਤੁਰੰਤ ਤੁਹਾਡੇ ਕੋਲੇ ਨੈਕਸਟ ਡੇ ਜਾਂ ਉਸ ਤੋਂ ਨੈਕਸਟ ਡੇ ਤੇ ਮੈਂ ਤੁਹਾਡੇ ਕੋਲੇ ਖੇਤ ਦੇ ਵਿੱਚ ਤੁਹਾਡੇ ਕੋਲੇ ਆਵਾਂਗਾ।
ਜੀ। ਤੇ ਇਹਦੀ ਘੱਟ ਤੋਂ ਘੱਟ ਕਿੰਨੀ ਝਾੜ ਰਹਿ ਸਕਦਾ, ਵੱਧ ਤੋਂ ਵੱਧ ਕਿੰਨਾ ਹੋ ਸਕਦਾ?
ਇਹ ਤੀਹ ਕੁਇੰਟਲ ਤੋਂ ਤਾਂ ਘਟਦਾ ਨਹੀਂ ਜੀ, ਤੇ ਲਾਸਟ ਇਹ ਬਿਆਲੀ ਤਰਤਾਲੀ ਕੁਇੰਟਲ ਤੱਕ ਇਹ ਜਾ ਸਕਦਾ।
ਠੀਕ ਹੈ। ਉਹੀ ਗੱਲ ਹੈ ਵੀ ਯਾਰ, ਪਰ ਜੇ ਫਿਰ ਵੀ ਕੁੱਲ ਮਿਲਾ ਕੇ ਵੇਖਿਆ ਜਾਵੇ, ਜਿਵੇਂ ਹਲਦੀ ਰੋਗ ਨਹੀਂ ਪੈਂਦਾ, ਸਾਰੀਆਂ ਬਿਮਾਰੀਆਂ ਦੇ ਕੰਟਰੋਲ 'ਚ ਨੇ, ਇਹਦੇ ਤੇ ਹਾਵੀ ਨਹੀਂ ਹੁੰਦੀਆਂ, ਦਵਾਈਆਂ ਦੀ ਸਪਰੇਆਂ ਦੀ ਜ਼ਿਆਦਾ ਲੋੜ ਨਹੀਂ, ਤੇ ਕਿਸਾਨ ਨੂੰ ਕਿਤੇ ਨਾ ਕਿਤੇ ਇਹਦਾ ਜ਼ਿਆਦਾ ਬੈਨੀਫਿਟ ਹੈ ਦੂਜਿਆਂ ਦੇ ਮੁਕਾਬਲੇ।
ਹਾਂ, ਉਹ ਚੀਜ਼ ਦਾ ਤਾਂ ਹੈਗਾ ਹੀ ਹੈ, ਪਰ ਜਿਹੜਾ ਅੱਜ ਦੇ ਜਿਹੜਾ ਟਾਈਮ ਦੇ ਵਿੱਚ ਜਿਹੜੀ ਖੇਤੀ ਰਹਿ ਗਈ, ਉਹ ਰਹਿ ਗਈ ਟੈਕਨੀਕਲੀ। ਜੇ ਤੁਸੀਂ ਟੈਕਨੀਕਲ ਤਰੀਕੇ ਨਾਲ ਖੇਤੀ ਕਰਦੇ ਹੋ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਫਾਰਮਰ ਘੱਟ ਝਾੜ ਵਾਲਾ ਕੋਈ ਦਿਖੂ ਆਪਾਂ ਨੂੰ, ਕਿਉਂਕਿ ਜੇ ਅੱਜ ਦੇ ਟਾਈਮ ਦੇ ਵਿੱਚ ਚਾਹੇ ਤੁਸੀਂ ਬਾਸਮਤੀ ਲਾਉਂਦੇ ਹੋ, ਚਾਹੇ ਕੋਈ ਪਰਮਲ ਦੀ ਵੈਰਾਈਟੀ ਲਾਉਂਦੇ ਹੋ, ਚਾਹੇ ਕੋਈ ਹਾਈਬ੍ਰਿਡ ਲਾਉਂਦੇ ਹੋ, ਉਹਦੀਆਂ ਜਿਹੜੀਆਂ ਜੜ੍ਹਾਂ ਨੂੰ ਸੋਧਣਾ ਬਹੁਤ ਜ਼ਰੂਰੀ ਹੈ। ਜੜ੍ਹਾਂ ਸੋਧਣ ਵਾਸਤੇ ਸਭ ਤੋਂ ਬੈਸਟ ਹੈ ਵੀ ਟ੍ਰਾਈਕੋਡਰਮਾ ਤੇ ਸੁਡੋਮੋਨਾਸ, ਉਹ ਦੋਨਾਂ ਨੂੰ ਲੈ ਕੇ ਤੁਸੀਂ ਉਹਦੀਆਂ ਜਿਹੜੀਆਂ ਜੜ੍ਹਾਂ ਉਹ ਪਾਣੀ 'ਚ ਡੁਬੋ ਡੁਬੋ ਕੇ ਅੱਗੇ ਲਾਓ। ਅੱਗੇ ਲਾਉਣ ਦਾ ਉਹਦਾ ਫਾਇਦਾ ਕੀ ਹੋਣਾ? ਇੱਕ ਜਿਹੜਾ ਤੁਸੀਂ ਅੱਜ ਕੱਲ੍ਹ ਕਾਰਬੋਫਿਊਰਾਨ ਪਾਉਂਦੇ ਹੋ, ਉਹਦਾ ਮੈਂ ਕਿਹਾ ਪੰਜ ਛੇ ਸੌ ਰੁਪਇਆ ਪਰ ਏਕੜ ਦਾ ਫਰਕ ਹੈ। ਕਿਉਂ ਪਾਉਂਦੇ ਹੋ? ਕਹਿੰਦੇ ਆ ਵੀ ਇਹਨੂੰ ਜਿਹੜਾ ਨੀਮਾਟੋਡ ਦੀ ਬਿਮਾਰੀ ਆ ਗਈ। ਜੇ ਤੁਸੀਂ ਉਹਦੀਆਂ ਜੜ੍ਹਾਂ ਭਿਉਂ ਕੇ ਲਾਓਗੇ, ਉਹਦੇ ਨਾਲ ਨੀਮਾਟੋਡ ਨਹੀਂ ਆਣੀ ਗੀ, ਉਹਦੀ ਜੜ੍ਹ ਨੇ ਰੁਕਣਾ ਨਹੀਂ, ਉਹਦੀ ਜੜ੍ਹ ਨੇ ਗਰੋ ਵਧੀਆ ਕਰਨਾ। ਜਿੰਨੀ ਜੜ੍ਹ ਉਹਦੀ ਗਰੋ ਕਰੂਗੀ, ਉਨੀ ਉਹਦੀ ਟਿਲਰਿੰਗ ਵਧੀਆ ਆਉਣੀ।
ਠੀਕ ਹੈ। ਤੇ ਇਹ ਚੀਜ਼ਾਂ ਮਤਲਬ ਆਪਾਂ ਤਾਂ ਹੀ ਕਰ ਸਕਦੇ ਹਾਂ ਜੇ ਤੁਸੀਂ ਸਾਡੇ ਨਾਲ ਕੰਟੈਕਟ ਰੱਖੋਗੇ, ਅਸੀਂ ਤੁਹਾਨੂੰ ਬਾਰ-ਬਾਰ ਦੱਸਾਂਗੇ, ਤੁਸੀਂ ਕਰੋਗੇ। ਜੇ ਸਾਡੇ ਨਾਲ ਕੰਟੈਕਟ ਕਰਨ ਦੇ ਬਾਵਜੂਦ ਤੁਹਾਡਾ ਦੂਜਿਆਂ ਨਾਲੋਂ ਕੋਈ ਦੋ ਕੁਇੰਟਲ ਚਾਰ ਕੁਇੰਟਲ ਝੋਨਾ ਫਸਲ ਜ਼ਿਆਦਾ ਹੁੰਦੀ ਹੈ, ਤਾਂ ਸਾਨੂੰ ਉਸ ਚੀਜ਼ ਨਾਲ ਸਾਨੂੰ ਸੰਤੁਸ਼ਟੀ ਮਿਲਦੀ ਹੈ ਵੀ ਸਾਡਾ ਫਾਰਮਰ ਹੈ, ਸਾਡੇ ਨਾਲ ਜੁੜਿਆ ਅਤੇ ਇਹਦੇ ਚਾਰ ਮਣ ਫਸਲ ਵੱਧ ਹੁੰਦੀ।
ਤੇ ਰਾਜਾ ਜੀ, ਕੋਈ ਇਸ ਤੋਂ ਇਲਾਵਾ ਸੀ ਆਰ ਤਿੰਨ ਸੌ ਇੱਕੀ ਤੋਂ ਇਲਾਵਾ ਕੋਈ ਹੋਰ ਨਵੀਂ ਵੈਰਾਈਟੀ ਵੀ ਤੁਸੀਂ ਦੇ ਰਹੇ ਹੋ?
ਹਾਂਜੀ ਸਰ ਜੀ, ਜਿਹੜਾ ਮਤਲਬ ਇਸ ਸਾਲ ਅਸੀਂ ਜਿਹੜੀ ਨਵੀਂ ਵੈਰਾਈਟੀ ਦੇ ਰਹੇ ਹਾਂ, ਸੀ ਆਰ ਪੰਦਰਾਂ ਚੌਦਾਂ ਦੇ ਰਹੇ ਹਾਂ, ਜੋ ਕਿ ਸੀ ਆਰ ਤਿੰਨ ਸੌ ਇੱਕੀ ਨਾਲੋਂ ਦਸ ਦਿਨ ਸ਼ੋਰਟ ਦੀ ਵੈਰਾਈਟੀ ਹੈ। ਇਹਦਾ ਟਾਈਮ ਘੱਟ, ਇੱਕ ਸੌ ਤੀਹ ਦਿਨ ਦੀ ਵੈਰਾਈਟੀ ਹੈ। ਅਤੇ ਇੱਕ ਵੈਰਾਈਟੀ ਸਾਡੀ ਜਿਹੜੀ ਅਸੀਂ ਪਿਛਲੇ ਸਾਲ ਵੀ ਦਿੱਤੀ ਦੋ ਸੌ ਚੁਤਾਲੀ, ਦੋ ਸੌ ਚੁਤਾਲੀ ਵੀ ਜਿੱਥੇ ਚੰਗਾ ਵਾਹਣ ਚੰਗਾ ਪਾਣੀ ਲੱਗਿਆ ਉੱਥੇ ਵੀ ਮਤਲਬ ਅਠੱਤੀ ਉਨਤਾਲੀ ਕੁਇੰਟਲ ਤੱਕ ਜਿਹੜੀ ਉਹ ਗਈ ਵੀ ਹੈ। ਅਤੇ ਸੀ ਆਰ ਜਿਹੜੀ ਪੰਦਰਾਂ ਚੌਦਾਂ ਵੈਰਾਈਟੀ ਹੈ ਅਤੇ ਇਹਦਾ ਝਾੜ ਵੀ ਜਿਹੜਾ ਛੱਤੀ ਸੈਂਤੀ ਕੁਇੰਟਲ ਤੱਕ ਜਿਹੜਾ ਫਾਰਮਰ ਨੂੰ ਮਿਲਿਆ ਹੈ। ਇਹ ਦੋ ਵੈਰਾਈਟੀਆਂ ਇਸ ਵਾਰ ਅਸੀਂ ਦੇ ਰਹੇ ਹਾਂ ਅਤੇ ਮੈਂ ਕਿਸਾਨਾਂ ਨੂੰ ਬੇਨਤੀ ਕਰਦਾ ਹਾਂ ਵੀ ਕੋਈ ਇੱਕ ਇੱਕ ਦੋ ਦੋ ਏਕੜ ਇਹਨਾਂ ਵੈਰਾਈਟੀਆਂ ਦੇ ਜ਼ਰੂਰ ਲਾ ਕੇ ਦੇਖਣ।
ਸੀ ਆਰ ਪੰਦਰਾਂ ਚੌਦਾਂ ਦੀ ਤੇ ਇਸ ਤੋਂ ਇਲਾਵਾ ਸੀ ਆਰ ਦੋ ਸੌ ਚੁਤਾਲੀ, ਇਹ ਨਵੇਂ ਤੁਹਾਡੇ ਵੀ ਆ ਰਹੇ ਨੇ।
ਹਾਂਜੀ ਹਾਂਜੀ। ਅਤੇ ਸਾਡਾ ਜਿਹੜਾ ਪੰਜਾਬ ਸੀਡ ਕੰਪਨੀ ਦਾ ਜਿਹੜਾ ਮੇਨ ਜਿਹੜਾ ਫਰਜ਼ ਹੈ, ਅਸੀਂ ਇਹ ਸਮਝਦੇ ਹਾਂ ਵੀ ਜ਼ਿਮੀਂਦਾਰ ਨੂੰ ਘੱਟ ਤੋਂ ਘੱਟ ਟਾਈਮ ਵਾਲੀ ਵੈਰਾਈਟੀ ਦਿੱਤੀ ਜਾਵੇ ਅਤੇ ਝਾੜ ਹੈ ਜਿਹੜਾ ਉਹਦਾ ਵੀ ਵੱਧ ਤੋਂ ਵੱਧ ਆਵੇ ਅਤੇ ਖਰਚਾ ਜਿਹੜਾ ਜ਼ਿਮੀਂਦਾਰ ਦਾ ਘੱਟ ਹੋਵੇ, ਅਤੇ ਇਹੀ ਸਾਡੀ ਮੇਨ ਇੱਛਾ ਹੈ।
ਜਾਣੀ ਇਹ ਦੋਵੇਂ ਵੈਰਾਈਟੀਆਂ ਵੀ ਘੱਟ ਸਮੇਂ ਵਾਲੀਆਂ ਨੇ, ਜਿਸ ਤਰ੍ਹਾਂ ਰਾਜਾ ਸ਼ਰਮਾ ਹੋਣਾ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ, ਚਾਹੇ ਉਹ ਸੀ ਆਰ ਤਿੰਨ ਸੌ ਇੱਕੀ ਹੋ ਗਈ ਜਾਂ ਸੀ ਆਰ ਦੋ ਸੌ ਚੁਤਾਲੀ ਹੈ, ਸੀ ਆਰ ਪੰਦਰਾਂ ਚੌਦਾਂ ਹੈ।
ਘੱਟ ਸਮੇਂ ਵਾਲੀਆਂ।
ਇਸ ਤੋਂ ਇਲਾਵਾ ਬਾਸਮਤੀ ਦੀਆਂ ਵੈਰਾਈਟੀਆਂ ਦੀ ਗੱਲ ਕਰੀਏ ਤਾਂ ਨਵੀਆਂ ਵੈਰਾਈਟੀਆਂ ਕਿਹੜੀਆਂ-ਕਿਹੜੀਆਂ ਨੇ ਜਿਹੜੀਆਂ ਪੰਜਾਬ ਬੀਜ ਭੰਡਾਰ ਕੋਲੇ ਉਪਲਬਧ ਬੀਜ ਨੇ, ਇਹ ਜਾਣਕਾਰੀ ਦਿਓ ਜੀ, ਕਿਹੜੀ ਕਿਹੜੀ ਨੇ ਬਾਸਮਤੀ ਦੀਆਂ ਵੈਰਾਈਟੀਆਂ?
ਇਸ ਵਾਰ ਭਾਈ ਸਾਹਿਬ ਜਿਹੜੀਆਂ ਬਾਸਮਤੀ ਦੀਆਂ ਪੂਸਾ ਯੂਨੀਵਰਸਿਟੀ ਦਿੱਲੀ ਵੱਲੋਂ ਤਿੰਨ ਵੈਰਾਈਟੀਆਂ ਵਿਕਸਿਤ ਕੀਤੀਆਂ ਗਈਆਂ। ਪੂਸਾ ਅਠਾਰਾਂ ਸੰਤਾਲੀ ਜੋ ਕਿ ਪੰਦਰਾਂ ਸੌ ਨੌ ਦੀ ਸੋਧ ਹੈ, ਪੂਸਾ ਅਠਾਰਾਂ ਪਚਾਸੀ ਜੋ ਗਿਆਰਾਂ ਇੱਕੀ ਦੀ ਸੋਧ ਹੈ, ਇੱਕ ਪੂਸਾ ਅਠਾਰਾਂ ਛਿਆਸੀ ਜੋ ਕਿ ਚੌਦਾਂ ਸੌ ਇੱਕ ਮੁੱਛਲ ਦੀ ਸੋਧ ਹੈ। ਅਤੇ ਇਸ ਵਾਰ ਜਿਵੇਂ ਦੇਖਿਆ ਆਪਣੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਬਾਸਮਤੀ 'ਤੇ ਕਾਫੀ ਜ਼ੋਰ ਲਾ ਰਹੇ ਨੇ ਵੀ ਬਾਸਮਤੀ ਦੀਆਂ ਜਿਹੜੀਆਂ ਸ਼ੋਰਟ ਟਾਈਮ ਦੀਆਂ ਵੈਰਾਈਟੀਆਂ ਤੁਸੀਂ ਲਾਓ। ਇਹਨਾਂ ਵੈਰਾਈਟੀਆਂ ਦੀ ਜਿਹੜੀ ਖਾਸੀਅਤ ਕੀ ਹੈ, ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਜਿਹੜੀਆਂ ਚੱਲ ਰਹੀਆਂ ਉਹਨਾਂ ਦੇ ਵਿੱਚ ਵੇਖਿਆ ਵੀ ਸਭ ਤੋਂ ਜਿਹੜੀ ਵੱਡੀ ਸਮੱਸਿਆ ਆਉਂਦੀ ਸੀ ਬਲਾਸਟ ਦੀ ਅਤੇ ਗਰਦਨ ਮਰੋੜ ਦੀ, ਇਹਨਾਂ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ। ਜਿਹੜੀਆਂ ਇਹ ਤਿੰਨ ਵੈਰਾਈਟੀਆਂ ਨਵੀਆਂ ਦਿੱਤੀਆਂ ਹੋਈਆਂ, ਇਹਨਾਂ ਤਿੰਨਾਂ ਦੇ ਵਿੱਚ ਇਹ ਸਮੱਸਿਆ ਆਉਂਦੀ ਹੀ ਨਹੀਂ ਬਿਲਕੁਲ ਵੀ। ਨਾ ਕਿਸੇ ਪ੍ਰਕਾਰ ਦਾ ਇਹਨੂੰ ਬਲਾਸਟ ਆਉਂਦਾ ਜੀ, ਨਾ ਇਹਨੂੰ ਗਰਦਨ ਮਰੋੜ ਆਉਂਦਾ।
ਜਿਹੜਾ ਝੰਡਾ ਰੋਗ ਜਾਂ ਉਹ ਡ- ਉੱਪਰ ਨਿਕਲ ਜਾਂਦੇ ਨੇ।
ਝੰਡਾ ਰੋਗ ਆਊਗਾ ਵੀਰ ਜੀ ਅਤੇ ਬਹੁਤ ਘੱਟ ਆਊਗਾ, ਪਰ ਜੇ ਆਪਾਂ ਕਹੀਏ ਵੀ ਬਿਲਕੁਲ ਹੀ ਨਾ ਆਵੇ ਤਾਂ ਉਹਦੇ ਵਾਸਤੇ ਹਜੇ ਪੂਸਾ ਯੂਨੀਵਰਸਿਟੀ ਨੇ ਆਪਾਂ ਨੂੰ ਦੋ ਸਾਲ ਲੱਗਣਗੇ ਉਹਨਾਂ 'ਤੇ, ਉਹ ਕਰੀ ਜਾਂਦੇ ਨੇ। ਪਰ ਜਿਹੜੀ ਮੇਨ ਪ੍ਰੋਬਲਮ ਝੰਡਾ ਪੱਤੇ ਦੀ, ਜੇ ਤੁਸੀਂ ਇਹਨੂੰ ਵੀ ਤੁਹਾਡੇ ਬਹੁਤ ਘੱਟ ਆਵੇ ਤਾਂ ਬਾਸਮਤੀ ਦੀ ਕੋਈ ਵੀ ਤੁਸੀਂ ਪਨੀਰੀ ਬੀਜਦੇ ਹੋ, ਉਹਨੂੰ ਪੰਦਰਾਂ ਦਿਨ ਤੱਕ ਕੋਈ ਯੂਰੀਆ ਨਹੀਂ ਦੇਣੀ।
ਪੰਦਰਾਂ ਦਿਨ ਤੋਂ ਬਾਅਦ ਹੀ ਯੂਰੀਆ ਦੇਣੀ ਹੈ। ਜੇ ਪੰਦਰਾਂ ਦਿਨ ਤੋਂ ਬਾਅਦ ਯੂਰੀਆ ਦਿਓਗੇ, ਜੇ ਤੁਹਾਡੇ ਮੰਨ ਲਓ ਕਿ ਪੰਜ ਪਰਸੈਂਟ ਆਉਂਦਾ, ਉਹਦੇ ਨਾਲ ਤੁਹਾਡੇ ਦੋ ਢਾਈ ਪਰਸੈਂਟ ਰਹਿ ਸਕਦਾ। ਤੇ ਵੈਸੇ ਜਿਹੜੀ ਅਠਾਰਾਂ ਸੰਤਾਲੀ ਵੈਰਾਈਟੀ ਆ, ਉਹਦੇ ਵਿੱਚ ਕੋਈ ਝੰਡਾ ਪੱਤਾ ਨਹੀਂ ਆਇਆ ਜੀ। ਅਠਾਰਾਂ ਪਚਾਸੀ ਆ, ਉਹਦੇ ਵਿੱਚ ਕੋਈ ਝੰਡਾ ਪੱਤਾ ਨਹੀਂ ਆਇਆ। ਅਠਾਰਾਂ ਛਿਆਸੀ ਦੇ ਵਿੱਚ ਜਿਹੜੀ ਮੁੱਛਲ ਦੀ ਵੈਰਾਈਟੀ ਆ, ਉਹਦੇ ਵਿੱਚ ਕੋਈ ਕੋਈ ਕਿਤੇ ਕਿਤੇ ਇੱਕ ਬੂਝੇ ਨੂੰ ਝੰਡਾ ਪੱਤਾ ਆਇਆ। ਤੇ ਬੜੀਆਂ ਐਕਸੀਲੈਂਟ ਵੈਰਾਈਟੀਆਂ, ਝਾੜ ਬਹੁਤ ਵਧੀਆ। ਅਠਾਰਾਂ ਸੰਤਾਲੀ ਦਾ ਉਨੱਤੀ ਕੁਇੰਟਲ ਤੱਕ ਝਾੜ ਗਿਆ ਜੀ, ਅਠਾਰਾਂ ਪਚਾਸੀ ਦਾ ਚੌਵੀ ਕੁਇੰਟਲ ਤੱਕ ਗਿਆ। ਜਿਹੜੀ ਅਠਾਰਾਂ ਛਿਆਸੀ ਆ, ਚੌਦਾਂ ਸੌ ਇੱਕ ਮੁੱਛਲ ਦੀ ਵੈਰਾਈਟੀ ਆ, ਉਹਦਾ ਬੱਤੀ ਕੁਇੰਟਲ ਤੱਕ ਝਾੜ ਗਿਆ।
ਇਹਨਾਂ ਦੀ ਪਨੀਰੀ ਬੀਜਣ ਦਾ ਕਿਹੜਾ ਕਿਹੜਾ ਸਮਾਂ ਹੈ?
ਜਿਹੜੀ ਆਪਣੀ ਹੈਗੀ ਅਠਾਰਾਂ ਛਿਆਸੀ ਚੌਦਾਂ ਸੌ ਇੱਕ ਮੁੱਛਲ ਦੀ, ਇਹ ਜੇ ਤੁਸੀਂ ਇਹਦੀ ਵੀਹ ਤਰੀਕ ਤੋਂ ਬਾਅਦ ਲਾਓਗੇ, ਆ ਵੀਹ ਮਈ ਤੋਂ ਬਾਅਦ ਲਾਓਗੇ, ਤਾਂ ਤੁਹਾਡੇ ਬੈਸਟ ਝਾੜ ਦੇਣਾ।
ਵੀਹ ਮਈ ਤੋਂ,
ਜਿਹੜੀ ਅਠਾਰਾਂ ਪਚਾਸੀ ਹੈ, ਉਹਦੀ ਪੱਚੀ ਮਈ ਤੋਂ, ਕਿਉਂਕਿ ਅਠਾਰਾਂ ਪਚਾਸੀ ਗਿਆਰਾਂ ਇੱਕ ਦੇ ਮੁਕਾਬਲੇ ਦਸ ਪੰਦਰਾਂ ਦਿਨ ਵੱਧ ਲੈਂਦੀ ਹੈ। ਜਿਹੜੀ ਅਠਾਰਾਂ ਸੰਤਾਲੀ ਹੈ, ਉਹਦੀ ਤੁਸੀਂ ਪਨੀਰੀ ਲਾ ਸਕਦੇ ਹੋ ਦਸ ਜੂਨ ਤੋਂ ਲੈ ਕੇ ਪੱਚੀ ਜੂਨ ਤੱਕ ਅਠਾਰਾਂ ਸੰਤਾਲੀ ਲਾ ਸਕਦੇ ਹਾਂ।
ਠੀਕ ਹੈ। ਯਾਨੀ ਬਹੁਤ ਹੀ ਘੱਟ ਸਮੇਂ 'ਚ ਜਿਹੜੀ ਅਠਾਰਾਂ ਸੰਤਾਲੀ ਤਿਆਰ ਹੋ ਜਾਂਦੀ ਹੈ ਤੇ ਝਾੜ ਵੀ ਸ਼ਾਨਦਾਰ ਹੈ। ਘੱਟ ਤੋਂ ਘੱਟ ਕਿੰਨਾ ਕੁ ਰਹਿੰਦਾ ਝਾੜ?
ਇਹਦਾ ਜਿਹੜਾ ਪਿਛਲੇ ਸਾਲ ਜਿਹੜਾ ਅਸੀਂ ਝਾੜ ਦੇਖਿਆ ਹੈ, ਸਾਢੇ ਚੌਵੀ ਕੁਇੰਟਲ ਜਿਹੜਾ ਘੱਟ ਤੋਂ ਘੱਟ ਝਾੜ ਹੈ, ਵੱਧ ਤੋਂ ਵੱਧ ਉਨੱਤੀ ਕੁਇੰਟਲ ਤੱਕ ਝਾੜ ਹੈ।
ਕਿਉਂਕਿ ਮੇਰੇ ਹਿਸਾਬ ਨਾਲ ਤੁਸੀਂ ਵਧੇਰੇ ਜਾਣਕਾਰੀ ਦੇ ਸਕਦੇ ਹੋ ਵੀ ਉਹਦੀ ਜਿਹੜੀ ਪਰਾਲੀ ਇਹਦਾ ਮਤਲਬ ਘੱਟ ਹੁੰਦੀ ਹੋਏਗੀ, ਆਲੂਆਂ ਵਾਲੇ ਕਿਸਾਨਾਂ ਵਾਸਤੇ ਵਧੀਆ।
ਬਹੁਤ ਹੀ ਵਧੀਆ ਜੀ, ਪਰਾਲੀ ਤਾਂ ਨਾਮਾਤਰ ਹੀ ਹੈ ਜੀ। ਹਜੇ ਜੀ ਅਠਾਰਾਂ ਪਚਾਸੀ ਜਾਂ ਅਠਾਰਾਂ ਛਿਆਸੀ ਉਹਦੀ ਥੋੜ੍ਹੀ ਪਰਾਲੀ ਵੱਧ ਹੈ, ਪਰ ਦੂਜੀਆਂ ਵੈਰਾਈਟੀਆਂ ਨਾਲੋਂ ਘੱਟ ਹੈ। ਜਿਵੇਂ ਚੌਦਾਂ ਸੌ ਇੱਕ ਸੀ ਆ, ਉਹਦੇ ਨਾਲੋਂ ਪਰਾਲੀ ਉਹਦੀ ਸੱਠ ਚਾਲੀ ਦਾ ਫਰਕ ਆ ਉਹਦਾ।
ਸੋ ਕਿਸਾਨ ਵੀਰੋ, ਇਹ ਸਨ ਬਾਈ ਰਾਜਾ ਸ਼ਰਮਾ ਜੀ, ਪੰਜਾਬ ਬੀਜ ਭੰਡਾਰ ਗਿੱਦੜਬਾਹਾ ਤੋਂ, ਜਿਨ੍ਹਾਂ ਨੇ ਜਾਣਕਾਰੀ ਆਪਣੇ ਕਿਸਾਨ ਵੀਰਾਂ ਨਾਲ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਉਮੀਦ ਹੈ ਤੁਹਾਨੂੰ ਸਾਰੀ ਗੱਲਬਾਤ ਪਸੰਦ ਆਏਗੀ। ਜੇਕਰ ਤੁਹਾਡੇ ਵੀ ਕੋਈ ਸੁਝਾਅ ਨੇ, ਸਲਾਹ ਤੁਸੀਂ ਲੈਣੀ ਚਾਹੁੰਦੇ ਹੋ, ਕੋਈ ਵਿਚਾਰ ਆਪਣੇ ਵਿਚਾਰ ਦੇਣੇ ਚਾਹੁੰਦੇ ਹੋ, ਤਾਂ ਬੇਝਿਜਕ ਕਿਸੇ ਵੇਲੇ ਕੰਪਨੀ ਦੇ ਅਧਿਕਾਰੀਆਂ ਨਾਲ ਫੋਨ ਤੇ ਸਿੱਧਾ ਰਾਬਤਾ ਕਾਇਮ ਕਰ ਸਕਦੇ ਹੋ। ਪਨੀਰੀ ਬੀਜਣ ਤੋਂ ਬਾਅਦ ਵੀ ਜੋ ਜੋ ਵੀ ਕੋਈ ਸਮੱਸਿਆ ਆਉਂਦੀ, ਕਿਹੜੀ ਖਾਦ ਪਾਉਣੀ ਹੈ, ਕਿਹੜੇ ਸਮੇਂ ਦੇ ਉੱਪਰ ਪਾਉਣੀ, ਸਾਰੀ ਜਾਣਕਾਰੀ ਤੁਹਾਨੂੰ ਕੰਪਨੀ ਅਧਿਕਾਰੀ ਦੇਣਗੇ। ਕੈਮਰਾਮੈਨ ਸੋਨੂ ਵਿਰਕ ਦੇ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।